Nabha ਦਾ ਇਹੀ ਹੈ ਸਰਕਾਰੀ ਰਿਪੁਦਮਨ ਕਾਲਜ, ਜਿੱਥੇ ਵਿਦਿਆਰਥੀ ਪੜ੍ਹ ਲਿਖ ਕੇ ਉੱਚ ਮੁਕਾਮ ਉੱਤੇ ਪਹੁੰਚਣ ਦੀ ਕਲਪਨਾ ਕਰਦੇ ਨੇ, ਪਰ ਜੇਕਰ ਵਿੱਦਿਆ ਦੇ ਮੰਦਰ ਵਿੱਚ ਗੈਂਗਰੇਪ ਦੀ ਘਟਨਾ ਵਾਪਰ ਜਾਵੇ ਤਾਂ ਤੁਸੀਂ ਕੀ ਸੋਚੋਗੇ? ਸਰਕਾਰੀ ਰਿਪੁਦਮਨ ਕਾਲਜ ਵਿੱਚ ਪੜ੍ਹਦੀ ਬੀਏ ਫਸਟ ਈਅਰ ਕਲਾਸ ਦੀ ਲੜਕੀ ਵੱਲੋਂ ਪੁਲਿਸ ਦੇ ਵਿੱਚ ਰਿਪੋਰਟ ਦਰਜ ਕਰਵਾਈ ਗਈ ਕਿ ਮੇਰੇ ਨਾਲ ਕਾਲਜ ਦੇ ਵਿੱਚ ਤਿੰਨ ਨੌਜਵਾਨਾਂ ਵੱਲੋਂ ਗੈਂਗਰੇਪ ਕੀਤਾ ਗਿਆ, ਜਿਸ ਤੋਂ ਬਾਅਦ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਦੋ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਹੈ। ਇੱਕ ਆਰੋਪੀ ਪੁਲਿਸ ਦੀ ਗ੍ਰਿਫਤ ਦੇ ਵਿੱਚੋਂ ਬਾਹਰ ਹੈ। ਗੈਂਗ ਰੇਪ ਦੀ ਘਟਨਾ ਪ੍ਰਿੰਸੀਪਲ ਦੇ ਦਫ਼ਤਰ ਦੇ ਉੱਪਰ ਬਣੇ ਕਮਰੇ ਦੇ ਵਿੱਚ ਦੱਸੀ ਜਾ ਰਹੀ ਹੈ। ਜਦੋਂ ਇਸ ਬਾਬਤ ਸਕੂਲ ਦੇ ਪ੍ਰਿੰਸੀਪਲ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਸਾਨੂੰ ਇਸ ਘਟਨਾ ਬਾਰੇ ਬਿਲਕੁਲ ਵੀ ਪਤਾ ਨਹੀਂ ਹੈ।
ਇਹ ਮੈਨੂੰ ਹੁਣੇ ਪਤਾ ਲੱਗਿਆ ਕਿ ਇੱਕ ਐਫ ਆਈ ਆਰ ਲੌਜ ਹੋਈ ਹੈ। ਸ਼ਾਇਦ ਜਿਹੜੀ ਲੜਕੀ ਨੇ ਐਫ ਆਈ ਆਰ ਲੌਜ ਕਰਾਈ ਹੈ, ਉਹ ਸਾਡੀ ਸਟੂਡੈਂਟ ਹੈ, ਪਰ ਹਲੇ ਤੱਕ ਅ, ਇਸ ਤੋਂ ਜ਼ਿਆਦਾ ਇਨਫੋਰਮੇਸ਼ਨ ਮੇਰੇ ਕੋਲ ਨਹੀਂ ਹੈ। ਅ, ਨਾ ਤਾਂ ਸਾਡੇ ਕਾਲਜ ਤੇ ਅਸੀਂ ਸਾ- ਸਾਡੇ ਕਾਲਜ ਵਿੱਚ ਇੱਕ ਵਿਮਨ ਸੇਫਟੀ ਸੈੱਲ ਹੈ, ਅ, ਇੱਕ ਗ੍ਰੀਵੈਂਸ ਸੈੱਲ ਹੈ, ਨਾ ਤਾਂ ਉਹਨਾਂ ਕੋਲ ਕਿਸੇ ਨੇ ਆ ਕੇ, ਕਿਸੇ ਬੱਚੀ ਨੇ ਆ ਕੇ ਕੋਈ ਆਪਣੀ ਗ੍ਰੀਵੈਂਸ ਦਰਜ ਕਰਾਈ, ਨਾ ਸਾ ਅਸੀਂ ਸਾਰਾ ਟਾਈਮ ਸ਼ਾਮ ਤੱਕ ਇੱਥੇ ਟੀਚਰਸ ਰਹਿੰਦੇ ਹੈ। ਅ, ਸਾਡੀ ਇਨਸਪੈਕਸ਼ਨ ਦੇ ਸਿਲਸਿਲੇ ਵਿੱਚ ਅ, ਸਾਰਾ ਸਟਾਫ ਇੱਥੇ ਮੌਜੂਦ ਹੁੰਦਾ ਹੈ। ਕਿਸੇ ਨੇ ਵੀ ਕੋਈ ਇਹੋ ਜਿਹਾ ਇਨਸੀਡੈਂਟ ਹੁੰਦਾ ਨਾ ਦੇਖਿਆ ਨਾ ਸੁਣਿਆ, ਕੋਈ ਸਾਡੇ ਅ, ਉਹਦੇ ਵਿੱਚ ਨਹੀਂ ਆਇਆ, ਸਾਡੀ ਨੌਲੇਜ ਵਿੱਚ ਇਹੋ ਜਿਹਾ ਕੁਝ ਵੀ ਨਹੀਂ ਆਇਆ। ਪੁਲਿਸ ਨੇ ਇਸ ਤੋਂ ਸਾਨੂੰ ਸਿਰਫ ਇੰਨਾ ਪਤਾ ਚੱਲਿਆ ਕਿ ਐਫ ਆਈ ਆਰ ਦਰਜ ਹੋਈ ਹੈ। ਉਹ ਇਨਸੀਡੈਂਟ ਹੋਇਆ ਹੈ, ਇਹ ਕੰਮ ਪੁਲਿਸ ਦਾ ਤਫਤੀਸ਼ ਕਰਨਾ ਹੋਇਆ ਹੈ ਤੇ ਕਿੱਥੇ ਹੋਇਆ ਹੈ, ਇਹ ਉਹ ਤਫਤੀਸ਼ ਕਰਨ। ਨਹੀਂ, ਹਾਲੇ ਤੱਕ ਮੇਰੇ ਕੋਲ ਕੋਈ ਇਹ ਇਨਫੋਰਮੇਸ਼ਨ ਨਹੀਂ ਪਹੁੰਚੀ ਕਿ ਕੌਣ ਬੱਚੀ ਹੈ, ਕੀ ਨਾਮ ਹੈ, ਕਿੱਥੋਂ ਦੀ ਹੈ, ਕੌਣ ਇਨਵੋਲਵਡ ਹੈ, ਤੇ ਅ, ਪੁਲਿਸ ਤਫਤੀਸ਼ ਕਰੂਗੀ ਤੇ ਫਿਰ ਅੱਗੇ ਪਤਾ ਲੱਗੂਗਾ।
ਤੁਸੀਂ ਐਸਐਚਓ ਸਾਹਿਬ ਨਾਲ ਗੱਲ ਕੀਤੀ ਆ, ਉਹਨਾਂ ਨੇ ਕੀ ਕਿਹਾ ਗਾ?
ਉਹਨਾਂ ਨੇ ਬਸ ਇੰਨਾ ਕਿਹਾ ਕਿ ਮੈਂ ਐਫ ਆਈ ਆਰ ਦਰਜ ਹੋਈ ਹੈ, ਹਾਂਜੀ, ਤੁਹਾਡੇ ਕਾਲਜ ਦੀ ਬੱਚੀ ਹੈ।
ਜੀ ਲੜਕੀ ਹੈ ਜੀ, ਲੜਕੀ ਨੇ ਸਟੇਟਮੈਂਟ ਦਿੱਤੀ ਸੀ, ਬਿਆਨ ਲਿਖਾਇਆ ਸੀਗਾ, ਜਿਹਦੇ ਬਿਹਾਫ ਤੇ ਆਪਾਂ ਤਿੰਨ ਬੰਦਿਆਂ ਦੇ ਖਿਲਾਫ ਤਿੰਨ ਸੌ ਛਿਹੱਤਰ ਡੀ ਦਾ ਮੁਕੱਦਮਾ ਦਰਜ ਕੀਤਾ ਹੈ।
ਰੇਪ ਕਿੱਥੇ ਹੋਇਆ ਜੀ?
ਕੀ ਬਿਆਨ 'ਚ ਕੀ ਲਿਖਾਇਆ ਜੀ ਉਹਨਾਂ ਨੇ, ਲੜਕੀ ਨੇ?
ਹਾਂਜੀ।
ਬਿਆਨ ਦੇ ਵਿੱਚ ਲੜਕੀ ਨੇ ਕੀ ਲਿਖਾਇਆ ਜੀ?
ਬਿਆਨ ਦੇ ਵਿੱਚ ਇਹੀ ਲਿਖਾਇਆ ਕਿ ਉਹ ਇੱਥੇ ਪੜ੍ਹਦੀ ਹੈ ਕਾਲਜ ਦੇ ਵਿੱਚ ਤੇ ਉੱਥੇ ਤਿੰਨ ਲੜਕਿਆਂ ਨੇ ਜਿਹੜਾ ਹੈਗਾ ਉਹਨੂੰ ਬੁਲਾ ਕੇ ਉਹਦੇ ਨਾਲ ਜ਼ਬਰਦਸਤੀ ਕੀਤੀ ਹੈ, ਰੇਪ ਕੀਤਾ।
ਇਹ ਕਾਲਜ ਦੇ ਵਿੱਚ ਹੋਇਆ?
ਅ, ਲੜਕੀ ਦੇ ਬਿਆਨ ਦੇ ਅਕੋਰਡਿੰਗ ਤਾਂ ਇਹੀ ਹੈ ਵੀ ਬਾਕੀ ਜਿਹੜਾ ਹੈਗਾ ਆਪਾਂ ਫਰਦਰ ਇਹਦੀ ਤਫਤੀਸ਼ ਕਰਾਂਗੇ, ਜੋ ਵੀ ਸਾਹਮਣੇ ਆਉਂਦਾ ਹੈ ਉਹ ਅੱਗੇ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਉਹ ਸਟੂਡੈਂਟ
ਜਿਹੜੇ ਲੜਕੇ ਨੇ ਉਹ ਵੀ ਕਾਲਜ ਦੇ ਹੀ ਨੇ ਜਾਂ ਕੋਈ ਹੋਰ ਨੇ ਜੀ?
ਨਹੀਂ, ਇਹ ਤਫਤੀਸ਼ ਦਾ ਪਾਰਟ ਹੈ ਜੀ, ਇਹਦੀ ਤਫਤੀਸ਼ ਕਰ ਰਹੇ ਹਾਂ ਅਸੀਂ। ਤਫਤੀਸ਼ 'ਚ ਦੇਖਦੇ ਹਾਂ ਵੀ ਕੀ ਸਾਹਮਣੇ ਆਉਂਦਾ, ਵੀ ਲੜਕੇ ਇੱਥੋਂ ਦੇ ਨੇ ਜਾਂ ਕਿਤੇ ਹੋਰ ਨੇ, ਆਊਟਸਾਈਡਰ ਨੇ, ਜੋ ਵੀ ਹੈ ਉਹ ਤਫਤੀਸ਼ 'ਚ ਸਾਹਮਣੇ ਆਏਗਾ।
ਕਿੱਥੇ ਰਹਿਣ ਵਾਲੇ ਨੇ? ਕੋਈ ਪਤਾ ਲੱਗਿਆ ਲੜਕੇ ਕਿੱਥੇ ਰਹਿਣ ਵਾਲੇ ਨੇ?
ਲੜਕੇ ਵੀ ਹਾਂ ਇੱਥੋਂ ਕਕਰਾਲੇ ਦੇ ਨੇ ਦੋ ਦੋਸ਼ੀ, ਇੱਕ ਹੋਰ ਲਾਗੇ ਪਿੰਡ ਦਾ ਹੈਗਾ, ਉਹ ਤਿੰਨੋਂ ਲੜਕੇ ਆਇਡੈਂਟੀਫਾਈ ਨੇ।
ਹੂੰ ਬ੍ਰਿਡਵਾਲ ਦਾ?
ਇਹ ਘਟਨਾ ਕਿੰਨੇ ਤਰੀਕ ਦੀ ਹੈ, ਕਿੰਨੇ ਟਾਈਮ ਬਾਅਦ ਹੋਈ?
ਇਹ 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 ਸਤਾਈ ਤਰੀਕ ਦੀ ਜਿਹੜਾ ਹੈਗਾ ਲੜਕੀ ਨੇ ਬਿਆਨ ਦਿੱਤਾ ਹੈ, ਉਹਦੇ ਅਕੋਰਡਿੰਗ ਸਤਾਈ ਤਿੰਨ ਦੋ ਹਜ਼ਾਰ ਚੌਵੀ ਦੀ ਘਟਨਾ ਇਹ। ਤੇ ਉਹ ਤੋਂ ਬਾਅਦ ਜਿਹੜਾ ਹੈਗਾ ਇਹਨਾਂ ਨੇ ਕੱਲ੍ਹ ਸਾਡੇ ਕੋਲ ਆਏ ਨੇ, ਕੱਲ੍ਹ ਬਿਆਨ ਲਿਖਾਇਆ ਔਰ ਬਿਆਨ ਲਿਖਾ ਕੇ ਨਾਲ ਦੀ ਨਾਲ ਐਫ ਆਈ ਆਰ ਦਰਜ ਕੀਤੀ ਗਈ ਹੈ ਤੇ ਅੱਗੇ ਅਸੀਂ ਕਾਰਵਾਈ ਜਿਹੜੀ ਹੈਗੀ ਆ।
ਇਹਨੇ ਡਿਲੇ ਡਿਲੇ ਕਿਉਂ ਹੋਏ? ਸਤਾਈ ਤਰੀਕ ਦੀ ਘਟਨਾ, ਨੌਂ ਦਿਨ ਬਾਅਦ ਪਰਚਾ ਦਰਜ ਹੁੰਦਾ।
ਨਹੀਂ, ਸਾਡੇ ਕੋਲ ਕੋਈ ਡਿਲੇ ਨਹੀਂ ਹੈਗਾ ਜੀ। ਲੜਕੀ ਵਾਲੇ ਆਏ ਨੇ ਸਾਡੇ ਕੋਲ, ਉਹਨਾਂ ਦੇ ਉਹਨਾਂ ਦਾ ਵਰਜ਼ਨ ਹੀ ਇਹ ਹੈ ਕਿ ਲੜਕੀ ਜਿਹੜੀ ਹੈਗੀ ਆ ਉਹ ਘਬਰਾ ਗਈ ਸੀ, ਡਰ ਗਈ ਸੀ, ਉਹਨੇ ਕਿਸੇ ਨੂੰ ਦੱਸਿਆ ਨਹੀਂ ਹੈਗਾ। ਔਰ ਇੰਨੇ ਦਿਨਾਂ ਬਾਅਦ ਜਦੋਂ ਉਹਨੇ ਆਪਦੇ ਘਰਦਿਆਂ ਨੂੰ ਦੱਸਿਆ ਤਾਂ ਉਹ ਤੋਂ ਬਾਅਦ ਜਿਹੜਾ ਹੈਗਾ ਸਾਡੇ ਕੋਲ ਆਏ ਨੇ, ਅਸੀਂ ਨਾਲ ਦੀ ਨਾਲ ਬਿਆਨ ਲਿਖ ਕੇ ਆਪਣੀ ਕਾਰਵਾਈ ਅਮਲ 'ਚ ਲਿਆਂਦੀ ਹੈ।
ਅਹ ਕੁੜੀ ਦਾ ਮੈਡੀਕਲ ਵਗੈਰਾ ਹੋਇਆ ਨੀ?
ਮੈਡੀਕਲ ਹੋ ਗਿਆ ਜੀ, ਅੱਜ ਮੈਡੀਕਲ ਕਰਵਾ ਰਹੇ ਹਾਂ ਅਸੀਂ, ਮੈਡੀਕਲ ਹੋ ਗਿਆ ਲੜਕੀ ਦਾ।
ਹੂੰ।
ਤੇ ਹੁਣ ਕਿ-
ਇਹ ਜਦੋਂ ਜਬਰ ਜਨਾਹ ਹੋਇਆ ਗਾ, ਇਹ ਕਿੱਥੇ ਹੋਇਆ ਗਾ ਉਹਦੀ ਅਕੋਰਡਿੰਗ ਲੜਕੀ ਦੀ?
ਰੂਮ 'ਚ ਹੋਇਆ, ਕਿੱਥੇ ਹੋਇਆ?
ਲੜਕੀ ਦੇ ਅਕੋਰਡਿੰਗ ਤਾਂ ਜਿਹੜਾ ਹੈਗਾ ਉੱਥੇ ਹੋਇਆ, ਕਾਲਜ ਦੇ ਵਿੱਚ ਹੋਇਆ, ਕਿਸੇ ਰੂਮ ਦੇ ਵਿੱਚ ਕੋਈ ਹੈਗਾ ਉੱਪਰ ਲੈਬ ਵਗੈਰਾ ਬਣੀ ਹੋਈ ਆ, ਉੱਥੇ ਹੋਇਆ। ਬਾਕੀ ਅਸੀਂ ਦੋਸ਼ੀ ਨੂੰ ਲੈ ਕੇ ਉੱਥੇ ਜਿਹੜੀ ਹੈਗੀ ਆ ਜਾ ਕੇ ਆਵਾਂਗੇ, ਉੱਥੇ ਤਫਤੀਸ਼ ਤੇ ਕਰਾਂਗੇ ਉੱਥੇ ਵੀ ਕਿੱਥੇ ਹੋਇਆ, ਕਿਹੜੇ ਰੂਮ 'ਚ ਹੋਇਆ, ਕੀ ਹੋਇਆ, ਕਾਲਜ ਦੇ ਵਿੱਚ ਹੋਇਆ ਜਾਂ ਕਿੱਥੇ ਹੋਇਆ, ਜੋ ਵੀ ਹੈ ਉਹ ਬਹੁਤ ਤਫਤੀਸ਼ ਦਾ ਪਾਰਟ ਹੈ।
ਕਿਸ ਕਿਸ ਦੀ ਗ੍ਰਿਫਤਾਰੀ ਹੋਈ?
ਦੋ ਦੋਸ਼ੀ ਅਸੀਂ ਰਾਉਂਡ ਅਪ ਕੀਤੇ। ਲੜਕਾ ਇੱਕ ਦਵਿੰਦਰ ਹੈ ਜੀ, ਦਵਿੰਦਰ ਮੁੰਡਾ ਹੈਗਾ ਜਿਹੜਾ ਮੇਨ ਮੁੱਖ ਦੋਸ਼ੀ ਹੈ। ਉਹ ਤੋਂ ਬਾਅਦ ਇੱਕ ਹੈਗਾ ਰਵੀ ਨਾਂ ਦਾ ਮੁੰਡਾ, ਉਹ ਦੋਨੋਂ ਅਸੀਂ ਰਾਉਂਡ ਅਪ ਕੀਤੇ ਨੇ।
ਲੜਕੀ ਕਿਹੜੇ ਕਲਾਸ ਚ ਪੜ੍ਹਦੀ ਹੈ ਜੀ?
ਪੜ੍ਹ ਰਹੀ ਹੈ ਇੱਥੇ ਆਪਣਾ ਰਿਪੁਦਮਨ ਕਾਲਜ ਦੇ ਵਿੱਚ ਬੀ ਏ ਕਰ ਰਹੀ ਹੈ।
ਹੂੰ। ਤੇ ਉਮਰ ਕਿੰਨੀ ਹੈ?
ਅਠਾਰਾਂ ਸਾਲ ਤਿੰਨ ਚਾਰ ਮਹੀਨੇ ਏਜ ਹੈ।
ਹੂੰ।
ਹਾਂਜੀ।
ਤੇ ਹੁਣ ਕਿਹੜੀ ਕਿਹੜੀ ਧਾਰਾ ਦੇ ਤਹਿਤ ਜੀ ਜਿਹੜਾ
ਇਹਦੇ ਵਿੱਚ ਤਿੰਨ ਸੌ ਛਿਹੱਤਰ ਡੀ ਲਗਾਈ ਹੈ ਜੀ ਅਸੀਂ, ਜਿਹੜਾ ਤਿੰਨ ਲੜਕਿਆਂ ਵੱਲੋਂ ਜੋ ਜ਼ਬਰਦਸਤੀ ਕੀਤੀ, ਤਿੰਨ ਸੌ ਛਿਹੱਤਰ ਡੀ ਲਗਾਈ ਹੈ। ਉਹ ਤੋਂ ਬਾਅਦ ਜਿਹੜੇ ਉਹਨਾਂ ਨੇ ਜਾਨੋਂ ਮਾਰ ਧਮਕੀ ਦਿੱਤੀਆਂ ਨੇ, ਉਹਦੇ ਵਿੱਚ ਪੰਜ ਸੌ ਛੇ ਲਾਈ ਹੈ। ਤਿੰਨ ਸੌ ਛਿਹੱਤਰ ਡੀ ਪੰਜ ਸੌ ਛੇ ਦੇ ਵਿੱਚ ਮੁਕੱਦਮਾ ਦਰਜ ਕੀਤਾ ਅਸੀਂ।
ਤੁਸੀਂ ਕਾਲਜ 'ਚ ਗਏ ਹੋ, ਦੇਖਿਆ ਜਾ ਕੇ ਹਾਲਾਤ ਜਿੱਥੇ ਹੋ ਸਕਦਾ ਸੀ?
ਹਾਂਜੀ ਹਾਂਜੀ, ਅਸੀਂ ਗਏ ਹਾਂ ਉੱਥੇ ਵੀ, ਅਸੀਂ ਮੌਕੇ 'ਤੇ ਜਾ ਕੇ ਆਏ ਹਾਂ, ਉੱਥੇ ਤਫਤੀਸ਼ ਕਰ ਰਹੇ ਹਾਂ। ਹੋਰ ਵੀ ਅਲੇ ਤਲੇ ਜਿਹੜਾ ਹੈਗਾ ਕੋਈ ਸੀ ਸੀ ਟੀ ਵੀ ਲੱਗੇ ਨੇ ਜਾਂ ਹੋਰ ਵੀ ਕੋਈ ਸਾਨੂੰ ਕੋਈ ਹੋਰ ਸਬੂਤ ਮਿਲਦਾ, ਸਾਰੀ ਅਸੀਂ ਐਵੀਡੈਂਸ ਲੈ ਰਹੇ ਹਾਂ, ਹਰ ਪੱਖੋਂ ਤਫਤੀਸ਼ ਕਰ ਰਹੇ ਹਾਂ।
ਕਿੰਨੇ ਵਜੇ ਦੀ ਘਟਨਾ ਜੀ ਦੱਸੀ ਜਾ ਰਹੀ ਸੀ?
According to statement of girl, victim girl, ਕੁੜੀ ਦੇ ਬਿਆਨ ਦੇ ਅਕੋਰਡਿੰਗ ਜਿਹੜਾ ਹੈਗਾ ਘਟਨਾ ਇਹ ਬਾਰਾਂ ਕੁ ਵਜੇ ਦੇ ਬਾਰਾਂ ਇੱਕ ਵਜੇ ਦੇ ਵਿੱਚ ਵਿੱਚ ਦੱਸੀ ਜਾਂਦੀ ਹੈ, ਦਿਨੇ ਬਾਰਾਂ ਵਜੇ ਦੇ ਵਿੱਚ ਵਿੱਚ, ਬਾਰਾਂ ਇੱਕ ਵਜੇ ਦੇ ਵਿੱਚ ਵਿੱਚ।
ਦਿਨ ਦੇ ਵਿੱਚ।
ਕਾਲਜ ਜਦੋਂ ਖੁੱਲ੍ਹਾ ਸੀ ਉਸ ਟਾਈਮ?
ਹਾਂਜੀ ਹਾਂਜੀ।
ਹੁਣ ਇੱਕ ਜਿਹੜਾ ਅਕਿਊਜ਼ਡ ਆ, ਉਹ ਬਾਕੀ ਰਹਿ ਗਿਆ ਫੜ।
ਹਾਂਜੀ ਹਾਂਜੀ, ਉਹਨੂੰ ਵੀ ਅਸੀਂ ਜਲਦੀ ਅਰੈਸਟ ਕਰ ਲਾਂਗੇ।